ਮਹਾਰਾਜ ਜੀ ਦੇ ਚਰਨਾਂ ਵਿੱਚ ਤੇ ਕੋਈ ਵੀ ਆਏ, ਚਾਹੇ ਮਾਤਾ ਸੀਤਾ ਜੀ ਆਏ ਆ, ਚਾਹੇ ਭਾਰਦਵਾਜ ਜੀ ਆਏ ਆ, ਚਾਹੇ ਅਰਿਸ਼ਟ ਨੇਮੀ ਜੀ ਆਏ ਆ, ਬੇਅੰਤ ਪਿਆਰੇ ਆਏ, ਜਿਹੜਾ ਵੀ ਆਇਆ ਉਹਦਾ ਪਾਰ ਉਤਾਰਾ ਹੋਇਆ। ਜਿਹੜਾ ਵੀ ਆਇਆ, ਜਿਹਨੂੰ ਵੀ ਆਪਾਂ ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰ ਲਈਏ, ਚਾਹੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਲ ਕਰ ਲਈਏ, ਚਾਹੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਗੱਲ ਕਰ ਲਈਏ, ਜਿਹੜਾ ਸ਼ਰਧਾ ਨਾਲ ਆਇਆ ਉਹਦਾ ਬੇੜਾ ਪਾਰ ਹੋਇਆ। ਅੱਜ ਵੀ ਹੁੰਦਾ ਆ, ਸਦਾ ਹੀ ਹੁੰਦਾ ਰਹੂਗਾ। ਪਰ ਗੱਲ ਸ਼ਰਧਾ ਤੇ ਟਿਕੀ ਆ, ਗੱਲ ਸਾਡੇ ਵਿਸ਼ਵਾਸ ਤੇ ਟਿਕੀ ਆ। ਹੁਣ ਅਰਿਸ਼ਟ ਨੇਮੀ ਆ, ਉਹ ਇੱਕ ਰਾਜਾ ਆ। ਅਰਿਸ਼ਟ ਨੇਮੀ ਇੱਕ ਰਾਜਾ ਆ, ਉਹ ਸੁੱਖ ਲੱਭਦਾ। ਪਹਿਲਾਂ ਉਹਦੇ ਮਨ 'ਚ ਖਿਆਲ ਆਇਆ, ਕਹਿੰਦਾ ਵੀ ਸੁੱਖ ਮੈਨੂੰ ਤਾਂ ਮਿਲਣਾ ਜੇ ਮੈਂ ਵਿਆਹ ਬਹੁਤੇ ਕਰਾ ਲਵਾਂ। ਵੀ ਉਦਾਂ ਦਾ ਸੁੱਖ ਥੋੜ੍ਹਾ ਹੁੰਦਾ। ਮਨ 'ਚ ਕਈ ਵਾਰੀ ਹੋ ਜਾਂਦਾ ਨਾ ਵੀ ਕਾਮ ਵਾਸ਼ਨਾ ਵਿੱਚ ਜਿਉਂ ਐਨ ਅਸੀਂ ਗਰਸੇ ਜਾਈਦਾ, ਵੀ ਉਦਾਂ ਦਾ ਸੁੱਖ ਥੋੜ੍ਹਾ ਕਰੇ ਮਿਲਣਾ। ਉਹਨੇ ਕਾਫੀ ਵਿਆਹ ਕਰਾਏ ਅਰਿਸ਼ਟ ਨੇਮੀ, ਹਾਰ ਗਿਆ। ਕਹਿੰਦਾ ਨਹੀਂ, ਜਿਹੜਾ ਸੁੱਖ ਮੈਂ ਅੰਦਰ ਦਾ ਲੱਭਦਾ ਉਹ ਇਹਦੇ ਵਿੱਚ ਵੀ ਹੈ ਨਹੀਂਗਾ। ਉਹ ਵੀ ਆਪ ਹੁਦਰਾ ਪਹਿਲਾਂ ਚੱਲਦਾ ਸੀ, ਮਨ ਆਈਆਂ ਕਰਦਾ ਸੀ। ਜਿੱਦਾਂ ਇਹ ਜਿਹੜਾ ਪਿਆਰਾ ਸੀ, ਕਹਿੰਦਾ ਮੈਨੂੰ ਦਰਸ਼ਨ ਨਹੀਂ ਹੋਏ, ਆਪਣੇ ਤਰੀਕੇ ਨਾਲ ਹੀ ਅਰਦਾਸਾਂ ਕਰਨ ਲੱਗ ਪਿਆ। ਫਿਰ ਉਹਨੇ ਸੋਚਿਆ, ਕਹਿੰਦਾ ਵੀ ਆਸੇ-ਪਾਸੇ ਦੇ ਜਿਹੜੇ ਰਾਜ ਆ ਮੈਂ ਉਹ ਜਿੱਤ ਲਵਾਂ, ਇਹ ਤੇ ਸੁੱਖ ਮਿਲੂ ਨਾ ਜਦੋਂ ਸਾਰੇ ਪਾਸੇ ਹੋਰ ਮੇਰਾ ਰਾਜ ਵੱਧ ਜਾਊਗਾ, ਹੋਰ ਪ੍ਰਜਾ ਮੇਰੇ ਹੁਕਮ ਦੇ ਅਧੀਨ ਹੋ ਜੂ, ਫਿਰ ਮੇਰੇ ਅੰਦਰ ਨੂੰ ਸਕੂਨ ਮਿਲੂਗਾ। ਉਹਨੇ ਆਸੇ-ਪਾਸੇ ਗੁਆਂਢੀ ਰਾਜੇ ਵੀ ਜਿੱਤੇ, ਆਪਣੇ ਅਧੀਨ ਕੀਤੇ, ਰਾਜ ਵੱਡਾ ਹੋ ਗਿਆ, ਅੰਦਰ ਨੂੰ ਸਕੂਨ ਫੇਰ ਵੀ ਨਹੀਂ ਮਿਲਿਆ, ਫੇਰ ਵੀ ਨਹੀਂ। ਸਾਡੇ ਦਿਮਾਗ 'ਚ ਹੁੰਦਾ ਵੀ ਇਸ ਤਰੀਕੇ ਨਾਲ ਕਰੇ ਸਕੂਨ ਮਿਲਦਾ ਨਹੀਂ। ਵੱਡੀਆਂ ਵੱਡੀਆਂ ਕੋਠੀਆਂ ਵਾਲੇ ਕਰੋੜਾਂਪਤੀ ਅੱਤ ਦੇ ਦੁਖੀ ਦੇਖ ਲਿਓ ਤੁਸੀਂ। ਬਾਹਰ ਜਿਹੜੇ ਗਏ ਹੋਏ ਆ ਉਹ ਅੱਤ ਦੇ ਦੁਖੀ ਬੈਠੇ ਆ ਕਈ। ਜਿਹੜਾ ਸਕੂਨ ਆ ਉਹ ਇਹਨਾਂ ਵਿੱਚ ਨਹੀਂ, ਹੋਰ ਚੀਜ਼ ਵਿੱਚ ਹੁੰਦਾ ਆ। ਜਿੱਦਾਂ ਇੱਕ ਫੱਕਰ ਬੈਠਾ ਆਪਣੇ ਆਨੰਦ ਵਿੱਚ, ਸਰੀਰ ਦੇ ਕੱਪੜੇ ਫਟੇ ਆ, ਰੇਤੇ ਦੇ ਵਿੱਚ ਐ ਲੰਮਾ ਪਿਆ ਆਨੰਦ ਵਿੱਚ। ਫੱਕਰਾਂ ਦਾ ਆਪਣਾ ਹੀ ਵੱਖਰਾ ਹੀ ਇੱਕ ਆਨੰਦ ਹੁੰਦਾ ਨਾ ਉਹਨਾਂ ਦਾ, ਉਹਨਾਂ ਦੁਨੀਆ ਨਾਲ ਥੋੜ੍ਹਾ ਹੁੰਦਾ। ਹੁਣ ਮੇਰੇ ਵਰਗੇ ਨੇ ਤਾਂ ਮੱਥਾ ਟੇਕਣ ਲੱਗੇ ਨੇ ਵੀ ਦੇਖਣਾ ਉਹ ਮੈਨੂੰ ਕਿੰਨੇ ਦੇਖਦੇ। ਰੱਬ ਦੇ ਪਿਆਰੇ ਨੂੰ ਨਹੀਂ ਇਹ ਗੱਲ ਹੁੰਦੀ ਕੁਛ ਕੋਈ ਵੀ। ਅੱਛਾ, ਉਹ ਜਦੋਂ ਆਪਣੇ ਆਨੰਦ 'ਚ ਬੈਠਾ ਤੇ ਰਾਜਾ ਬੈਠਾ ਸੀਗਾ ਆਪਣੇ ਰੱਥ ਦੇ ਵਿੱਚ ਜਾ ਰਿਹਾ, ਸਾਰੇ ਝੁਕ ਝੁਕ ਕੇ ਸਲਾਮਾਂ ਕਰਦੇ ਆ ਬਾਦਸ਼ਾਹ ਨੂੰ। ਉਹ ਫੱਕਰ ਆਪਣੇ ਆਨੰਦ 'ਚ ਬੈਠੇ ਆ। ਰਾਜੇ ਦੇ ਮਨ 'ਚ ਆਇਆ, ਕਹਿੰਦਾ ਉਹ ਸਾਰਿਆਂ ਨੇ ਸਲਾਮਾਂ ਕੀਤੀਆਂ, ਉਹ ਜਿਹੜਾ ਫੱਕਰ ਬੈਠਾ ਉਹ ਤੇ ਉੱਠ ਕੇ ਖੜਾ ਵੀ ਨਹੀਂ ਹੋਇਆ, ਨਾ ਸਲਾਮ ਕੀਤੀ। ਮੰਤਰੀ ਨੂੰ ਬੁਲਾਇਆ, ਕਹਿੰਦਾ ਉਹ ਫੱਕਰ ਨੇ ਮੈਨੂੰ ਸਲਾਮ ਨਹੀਂ ਕੀਤੀ ਬਈ। ਉਹ ਕਹਿੰਦਾ ਜੀ ਉਹਨਾਂ ਦਾ ਵੱਖਰਾ ਹੀ ਆਨੰਦ ਹੁੰਦਾ, ਛੱਡੋ ਤੁਸੀਂ, ਆ ਜਿਹੜੀ ਦੁਨੀਆ ਇੰਨੀ ਤੁਹਾਨੂੰ ਸਲਾਮਾਂ ਕਰਦੀ, ਤੁਸੀਂ ਉਹਨਾਂ ਵੱਲ ਨੂੰ ਦੇਖੋ। ਨਹੀਂ, ਉਹਨੇ ਕਿਉਂ ਨਹੀਂ ਕੀਤੀ? ਉਹਨੂੰ ਪੁੱਛ ਗਿਆ ਵੀ ਮੈਨੂੰ ਸਲਾਮ ਕਿਉਂ ਨਹੀਂ ਕੀਤੀ?
ਮੰਤਰੀ ਚਲ ਗਿਆ, ਜਾ ਕੇ ਕਹਿਣ ਲੱਗਾ, ਕਹਿੰਦਾ ਜੀ ਤੁਸੀਂ ਆਉਂਗੇ ਮਾੜਾ ਜਿਹਾ, ਬਾਦਸ਼ਾਹ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਆ। ਕਹਿੰਦੇ ਜੇ ਬਾਦਸ਼ਾਹ ਨੇ ਗੱਲ ਕਰਨੀ ਫਿਰ ਉਹ ਇੱਥੇ ਆ ਜਾਵੇ। ਉਹ ਫੱਕਰ ਆ, ਉਹ ਤੇ ਆਪਣੇ ਆਨੰਦ 'ਚ ਖੇਡਣ ਵਾਲੇ ਆ। ਉਹ ਕਹਿੰਦੇ ਵੀ ਉਹ ਇੱਥੇ ਆ ਜਾਵੇ ਬਈ। ਮੰਤਰੀ ਗਿਆ, ਕਹਿੰਦਾ ਜੀ ਕੋਈ ਗੱਲ ਪੁੱਛਣੀ ਆ, ਤੇ ਉਹ ਕਹਿੰਦੇ ਇੱਥੇ ਆਉਣਾ ਪੈਣਾ। ਰਾਜਾ ਉੱਤਰ ਕੇ ਚਲ ਗਿਆ। ਕਹਿੰਦਾ ਜੀ ਸਾਰੇ ਸਲਾਮਾਂ ਕਰਦੇ, ਤੁਸੀਂ ਸਲਾਮ ਕਿਉਂ ਨਹੀਂ ਕੀਤੀ? ਉਹ ਕਹਿੰਦੇ ਪਿਆਰਿਆ, ਸਲਾਮ ਤੇ ਵੱਡਿਆਂ ਨੂੰ ਕਰੀਦੀ ਆ, ਤੂੰ ਛੋਟਾ ਆ, ਤੂੰ ਹਜੇ ਛੋਟਾ ਆ। ਉਹ ਕਹਿੰਦਾ ਜੀ ਮੈਂ ਕਿੱਦਾਂ ਛੋਟਾ, ਉਹ ਇੰਨੀ ਦੁਨੀਆ ਤੇ ਮੈਂ ਰਾਜ ਕਰਦਾ, ਇੰਨਾ ਮੇਰਾ ਹੁਕਮ ਚੱਲਦਾ। ਉਹ ਕਹਿੰਦੇ ਵੀ ਹੁਕਮ ਤੇਰਾ ਉਹਨਾਂ ਤੇ ਚੱਲਦਾ ਜਿਹੜੇ ਤੇਰੇ ਅਧੀਨ ਆ, ਅਸੀਂ ਥੋੜ੍ਹਾ ਅਧੀਨ ਆ ਤੇਰੇ, ਸਾਡਾ ਰਾਜਾ ਕੋਈ ਹੋਰ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਡਾ ਰਾਜਾ ਕੋਈ ਹੋਰ ਆ, ਤੂੰ ਨਹੀਂ ਸਾਡਾ ਰਾਜਾ, ਤੂੰ ਛੋਟਾ ਆ। ਉਹ ਬੜਾ ਹੋਰ ਉਹਨੂੰ ਕ੍ਰੋਧ ਆਇਆ। ਉਹ ਕਹਿੰਦਾ ਜੀ ਵੀ ਇਹ ਕਿੱਦਾਂ ਭਲਾ ਤੁਸੀਂ ਮੈਨੂੰ ਇੱਦਾਂ ਕਿੱਦਾਂ ਕਹਿ ਦੋਗੇ ਵੀ ਮੈਂ ਛੋਟਾ? ਉਹ ਕਹਿੰਦੇ ਵੀ ਹੁਣ ਦੱਸ ਵੀ ਤੂੰ ਕਿੱਥੇ ਚੱਲਿਆ? ਕਹਿੰਦਾ ਵੀ ਮੈਂ ਗਵਾਂਢੀ ਦੇਸ਼ ਜਿੱਤਣ ਵਾਸਤੇ। ਕਿਹੜੇ ਕੰਮ ਨੂੰ? ਕਹਿੰਦਾ ਜੀ ਅੰਦਰਲੇ ਸਕੂਨ ਨੂੰ, ਅੰਦਰਲਾ ਨਜ਼ਾਰੇ ਵਾਸਤੇ। ਕਹਿੰਦੇ ਫੇਰ ਕੀ ਕਰੇਗਾ? ਕਹਿੰਦਾ ਫੇਰ ਨਾਲ ਦਾ ਵੀ ਦੇਸ਼ ਜਿੱਤੂੰਗਾ, ਫੇਰ ਨਾਲ ਦਾ ਵੀ ਜਿੱਤੂੰਗਾ, ਫੇਰ ਨਾਲ ਦਾ ਵੀ ਜਿੱਤੂੰਗਾ। ਕਹਿੰਦੇ ਇਹ ਅਖੀਰ ਕਦੋਂ ਹੋਊ? ਕਹਿੰਦੇ ਜੋ ਸਾਰੀ ਦੁਨੀਆ ਜਿੱਤ ਲਈ, ਸਾਰਿਆਂ ਤੇ ਰਾਜ ਕਰ ਲਿਆ। ਕਹਿੰਦੇ ਫੇਰ ਕੀ ਕਰੂੰ? ਕਹਿੰਦਾ ਫੇਰ ਐਨ ਨਜ਼ਾਰੇ 'ਚ ਹੋ ਜੂ। ਕਹਿੰਦੇ ਤੈਨੂੰ ਕਿਹਾ ਨਾ ਤੂੰ ਛੋਟਾ ਆ ਹਜੇ ਬਹੁਤ। ਉਹ ਕਹਿੰਦਾ ਜੀ ਕਿੱਦਾਂ? ਕਹਿੰਦਾ ਤੂੰ ਇੰਨੇ ਪੰਗੇ ਲੈ ਕੇ ਨਜ਼ਾਰੇ 'ਚ ਹੋਣਾ ਆ ਵੀ ਪਤਾ ਨਹੀਂ ਫੇਰ ਵੀ ਨਜ਼ਾਰਾ ਤੈਨੂੰ ਮਿਲਣਾ ਕਿ ਨਹੀਂ, ਅਸੀਂ ਹੁਣੇ ਹੀ ਨਜ਼ਾਰੇ 'ਚ ਬੈਠੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਤੂੰ ਇੰਨੇ ਪੰਗੇ ਲੈ ਕੇ ਕਹਿੰਦਾ ਐਨ ਫੇਰ ਨਜ਼ਾਰੇ 'ਚ ਬੈਠੂੰਗਾ, ਉਹ ਮੈਂ ਹੁਣੇ ਹੀ ਨਜ਼ਾਰੇ 'ਚ ਬੈਠਾ। ਉਹ ਹੈਰਾਨ ਹੋ ਗਿਆ, ਉਹ ਕਹਿੰਦਾ ਓਏ ਮੈਂ ਇੰਨੇ ਪੰਗੇ ਲੈ ਕੇ ਨਜ਼ਾਰਾ ਲੱਭਦਾ ਫਿਰਦਾ, ਇਹਨਾਂ ਦੇ ਕੱਪੜੇ ਪਾਟੇ, ਪਤਾ ਨਹੀਂ ਪ੍ਰਸ਼ਾਦਾ ਪਾਣੀ ਮਿਲਣਾ ਕਿ ਨਹੀਂ। ਚਲੋ ਰੱਬ ਤੇ ਪੂਰਾ ਪ੍ਰਬੰਧ ਬਣਾ ਕੇ ਰੱਖਦਾ ਆਪਣੇ ਪਿਆਰਿਆਂ ਦਾ, ਪਰ ਹਾਲਤ ਦੇਖ ਕੇ ਰਾਜਾ ਕਹਿੰਦਾ ਪਤਾ ਨਹੀਂ ਇਹਨੂੰ ਪ੍ਰਸ਼ਾਦਾ ਪਾਣੀ ਵੀ ਮਿਲਣਾ ਕਿ ਨਹੀਂ, ਫੇਰ ਵੀ ਨਜ਼ਾਰੇ 'ਚ ਬੈਠਾ। ਮੈਂ ਨਜ਼ਾਰਾ ਕਿਸੇ ਹੋਰ ਚੀਜ਼ 'ਚੋਂ ਲੱਭਦਾ ਸੀ, ਪਰ ਹੈ ਇਹਨਾਂ ਵਿੱਚ ਨਹੀਂ। ਰਿਸ਼ਟਨੇਮੀ ਵੀ ਕਹਿੰਦਾ ਹੀ ਸਕੂਨ ਖਰੇ ਇੱਦਾਂ ਮਿਲੂ, ਕਹਿੰਦਾ ਨਹੀਂ ਮਿਲਿਆ ਸਕੂਨ ਬਈ, ਅੰਦਰਲਾ ਸੁੱਖ ਲੱਭਦਾ ਨਹੀਂ ਮਿਲਿਆ। ਮਾਇਆ ਇੰਨੀ ਆ ਗਈ, ਹੀਰੇ ਮੋਤੀ ਜਵਾਹਰਾਤ ਇੰਨੇ ਆ ਗਏ, ਰਾਜ ਵੱਡਾ ਕਰ ਲਿਆ, ਵਿਆਹ ਇੰਨੇ ਕਰਾ ਲਏ, ਨਹੀਂ ਸੁੱਖ ਮਿਲਿਆ। ਕਿਸੇ ਮਹਾਂਪੁਰਖਾਂ ਕੋਲ ਸਲਾਹ ਲਈ, ਉਹ ਸੁੱਖ ਇੰਨੇ ਕੁਛ ਮੈਂ ਕਰ ਲਿਆ, ਸੁੱਖ ਕਿਉਂ ਨਹੀਂ ਅੰਦਰਲਾ ਮਿਲਿਆ? ਉਹ ਕਹਿੰਦੇ ਸੁੱਖ ਦਾ ਇਹਨਾਂ ਚੀਜ਼ਾਂ ਨਾਲ ਥੋੜ੍ਹਾ ਆ ਕੋਈ ਨਾਤਾ, ਤੂੰ ਐਵੇਂ ਹੀ ਗਲਤ ਤੁਰਿਆ ਫਿਰਦਾ। ਇਹ ਨਹੀਂ ਕਹਿੰਦੇ ਕਿ ਤੂੰ ਕਿਰਤ ਨਾ ਕਰ, ਤੂੰ ਪੈਸੇ ਨਾ ਕਮਾ, ਤੇਰਾ ਘਰ ਨਹੀਂ ਸੋਹਣਾ ਚਾਹੀਦਾ, ਨਹੀਂ, ਸਭ ਕੁਛ ਕਰ, ਪਰ ਸੁੱਖ ਇਹਨਾਂ ਵਿੱਚ ਨਹੀਂ, ਸੁੱਖ ਵਾਲਾ ਮੈਟਰ ਕੋਈ ਹੋਰ ਆ। ਉਹ ਕਹਿੰਦੇ ਵੀ ਉਹ ਕਿਹੜਾ? ਉਹ ਕਹਿੰਦਾ ਉਹ ਸਿਮਰਨ ਵਿੱਚੋਂ ਮਿਲਦਾ, ਮਾਲਕ ਦੀ ਬੰਦਗੀ ਵਿੱਚੋਂ ਮਿਲਦਾ। ਕਹਿੰਦਾ ਅੱਛਾ ਚਲੋ ਵੀ ਨਾਮ ਜਪ ਕੇ ਦੇਖ ਲੈਂਦੇ ਹਾਂ। ਆਪਣੇ ਪੁੱਤਰ ਨੂੰ ਉਹਨੇ ਗੱਦੀ ਤੇ ਬਿਠਾਇਆ, ਜਵਾਨ ਹੋਇਆ ਸੀ, ਉਹਨੂੰ ਰਾਜਗੱਦੀ ਤੇ ਬਿਠਾ ਕੇ ਕਹਿੰਦਾ ਵੀ ਲੈ ਅੱਜ ਤੋਂ ਸਾਰੀਆਂ ਜ਼ਿੰਮੇਵਾਰੀਆਂ ਤੇਰੀਆਂ, ਆਪ ਬੈਠ ਗਿਆ ਭਗਤੀ ਕਰਨ।
ਭਗਤੀ ਕਰਦਾ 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 ਐਸਾ ਹੌਲੀ ਹੌਲੀ ਲਗਨ ਲੱਗਣੀ ਸ਼ੁਰੂ ਹੋਈ ਕਿ ਸਮਾਧੀ ਲੱਗ ਗਈ। ਹੁਣ ਸਮਾਧੀ ਜਿਹੜੀ ਉਹ ਲੰਬੀ ਚੱਲ ਗਈ। ਰਾਜੇ ਇੰਦਰ ਦਾ ਜਿਹੜਾ ਤਖਤ ਡੋਲਣਾ ਸ਼ੁਰੂ ਹੋ ਗਿਆ। ਉਹ ਕਹਿੰਦਾ ਵੀ ਦੇਵਤਿਆਂ ਨੂੰ ਸੱਦੇ, ਕਹਿੰਦਾ ਵੀ ਕੋਈ ਭਗਤੀ ਕਰਦਾ, ਇਕਾਗਰਤਾ ਨਾਲ ਭਗਤੀ ਕੋਈ ਕਰ ਰਿਹਾ, ਦੇਖੋ ਪੁੱਛ ਕੇ ਆਓ ਕਿਹੜੇ ਕੰਮ ਲਈ ਕਰਦਾ, ਕਿਤੇ ਮੇਰਾ ਤਖਤ ਹੀ ਨਾ ਮੰਗ ਕੇ ਬਹਿ ਜਾਵੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਉਹਨੂੰ ਵਿਚਾਰੇ ਨੂੰ ਪਹਿਲਾਂ ਫਿਕਰ ਪਿਆ ਹੁੰਦਾ ਸੀ ਵੀ ਜਿਹੜਾ ਭਗਤੀ ਕਰਦਾ ਕਿਤੇ ਮੇਰੇ ਥਾਂ ਤੇ ਨਾ ਆ ਜਾਵੇ, ਕੋਈ ਵਾਰੀ ਨਾ ਮੰਗ ਲਵੇ ਮਹਾਰਾਜ ਜੀ ਦੇ ਕੋਲੋਂ ਕਿ ਮੈਨੂੰ ਤਖਤ ਚਾਹੀਦਾ ਇੰਦਰ ਦਾ। ਦੇਵਤੇ ਆਏ, ਅਰਿਸ਼ਟਨੇਮੀ ਜੀ ਦੇ ਕੋਲ ਆ ਕੇ ਬੇਨਤੀਆਂ ਕੀਤੀਆਂ, ਮਹਾਰਾਜ ਜੀ ਸਾਡੀ ਬੇਨਤੀ ਸੁਣੋ, ਇਧਰ ਸਮਾਧੀ ਲੱਗੀ। ਬਾਰ-ਬਾਰ ਬੇਨਤੀਆਂ ਕੀਤੀਆਂ। ਫਿਰ ਜਦੋਂ ਨੇਤਰ ਖੋਲੇ ਨਾ ਅਰਿਸ਼ਟਨੇਮੀ ਜੀ ਨੇ, ਕਹਿੰਦੇ ਦੱਸੋ, ਕਹਿੰਦੇ ਜੀ ਤੁਸੀਂ ਕਿਹੜੇ ਕੰਮ ਲਈ ਭਗਤੀ ਕਰਦੇ ਆ? ਕਹਿੰਦੇ ਮੈਨੂੰ ਅੰਦਰਲਾ ਸੁੱਖ ਚਾਹੀਦਾ, ਅੰਦਰਲਾ ਸਕੂਨ ਚਾਹੀਦਾ ਮੈਨੂੰ। ਉਹ ਕਹਿੰਦੇ ਜੀ ਅੰਦਰਲਾ ਸਕੂਨ ਚਾਹੀਦਾ ਤੇ ਫਿਰ ਆ ਜਾਓ, ਤੁਹਾਨੂੰ ਸਵਰਗਾਂ 'ਚ ਲੈ ਜਾਂਦੇ ਆ, ਉੱਥੇ ਹਰ ਇੱਕ ਤਰ੍ਹਾਂ ਦੇ ਸਕੂਨ ਮਿਲ ਜਾਣੇ ਆ। ਉਹ ਕਹਿੰਦੇ ਵੀ ਉੱਥੇ ਕਿੱਦਾਂ ਦੇ ਸਕੂਨ ਆ? ਉਹ ਕਹਿੰਦੇ ਜਿੱਦਾਂ ਕੋਈ ਭਗਤੀ ਹਿਸਾਬ ਦੀ ਕਰਦਾ ਹੋਵੇ, ਰਾਜੇ ਇੰਦਰ ਕੋਲ ਉਹਦਾ ਹਿਸਾਬ ਜ਼ਿਆਦਾ ਆਸਣ ਲੱਗ ਜਾਂਦਾ। ਜੇ ਕੋਈ ਭਗਤੀ ਉਦੋਂ ਜ਼ਿਆਦਾ ਕਰਦਾ ਹੋਵੇ, ਫਿਰ ਰਾਜੇ ਇੰਦਰ ਕੋਲ ਉਦੋਂ ਵੱਡਾ ਆਸਣ ਲੱਗਦਾ। ਸੁਣਿਓ, ਜੇ ਕੋਈ ਭਗਤੀ ਤੁਹਾਡੇ ਵਾਂਗੂ ਬਹੁਤੀ ਕਰਦਾ ਹੋਵੇ ਜਿੱਦਾਂ ਤੁਸੀਂ ਕਰਦੇ ਆ, ਫਿਰ ਰਾਜੇ ਇੰਦਰ ਦੇ ਕੋਲ ਬਹੁਤ ਵੱਡਾ ਆਸਣ ਉਹਦਾ ਲੱਗਦਾ। ਕਿੰਨਾ ਸੁੱਖ ਮਿਲੂਗਾ ਰਾਜੇ ਇੰਦਰ ਦੇ ਜਦੋਂ ਕੋਲ ਬੈਠੋਗੇ ਤੁਸੀਂ। ਕਹਿੰਦਾ ਵੀ ਮੈਂ ਫਿਰ ਤੁਹਾਡੇ ਸਵਰਗਾਂ 'ਚ ਨਹੀਂ ਜਾਣਾ। ਅਰਿਸ਼ਟਨੇਮੀ ਜੀ ਕਹਿੰਦੇ ਕਿਉਂ? ਕਹਿੰਦੇ ਉੱਥੇ ਤੇ ਬਈ ਵਿਤਕਰਾ ਚੱਲਣ ਡਿਆ, ਵੀ ਆਸਣ ਵੀ ਵੱਡੇ ਛੋਟੇ ਤੁਰੇ ਫਿਰਦੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਈ ਸਵਰਗਾਂ ਵਿੱਚ ਵੀ ਵਿਤਕਰਾ, ਕੋਈ ਉੱਥੇ ਤੇ ਆਸਣ ਹੀ ਵੱਡੇ ਛੋਟੇ ਆ, ਵੀ ਆਹ ਇਦਾਂ ਕਰੂਗਾ ਤੇ ਇਦਾਂ ਦਾ ਆਸਣ, ਆਹ ਇਦਾਂ ਕਰੂ ਇਦਾਂ ਦਾ ਆਸਣ। ਬਈ ਜਿਹੜਾ ਸਵਰਗਾਂ ਵਿੱਚ ਜਿਹਦੀ ਐਂਟਰੀ ਹੋ ਗਈ ਉਹ ਤੇ ਇੱਕੋ ਜਿਹਾ ਹੀ ਚਾਹੀਦਾ। ਜਾਂ ਤੇ ਉਹ ਹੋਵੇ ਹਾਂ ਵੀ ਇੱਥੇ ਆਉਣ ਦਾ ਅਧਿਕਾਰੀ ਨਹੀਂ, ਜਿਹੜਾ ਅਧਿਕਾਰੀ ਬਣ ਗਿਆ ਸਵਰਗਾਂ ਦਾ ਉਹ ਤੇ ਵੀ ਇੱਕੋ ਜਿਹਾ ਹੀ ਚਾਹੀਦਾ, ਵੀ ਉਹਦੇ ਬਰਾਬਰਤਾ ਚਾਹੀਦੀ। ਉਹ ਉੱਥੇ ਬਰਾਬਰਤਾ ਹੈ ਨਹੀਂ ਤੇ ਫਿਰ ਐਵੇਂ ਸਵਰਗ ਮੰਗੀ ਜਾਂਦੇ ਵੀ ਮੈਨੂੰ ਸਵਰਗ ਚਾਹੀਦਾ। ਉਹ ਮੁੜ ਗਏ ਵਾਪਸ ਰਾਜੇ ਇੰਦਰ ਨੂੰ ਜਾ ਕੇ ਕਹਿੰਦੇ, ਉਹ ਕਹਿੰਦੇ ਜੀ ਉਹ ਤੁਹਾਡੇ ਇਹ ਤਖਤਾਂ ਲਈ ਨਹੀਂ ਭਗਤੀ ਕਰਦਾ, ਉਹ ਅੰਦਰਲੇ ਸੁੱਖ ਲਈ ਕਰਦਾ। ਉਹ ਕਹਿੰਦੇ ਉਹਨੂੰ ਦੱਸਣਾ ਸੀ ਵੀ ਸੁੱਖ ਦੇ ਸਵਰਗਾਂ 'ਚ ਬਥੇਰਾ। ਕਹਿੰਦੇ ਜੀ ਅਸੀਂ ਬੜੀਆਂ ਉਦਾਹਰਨਾਂ ਦਿੱਤੀਆਂ। ਉਹ ਕਹਿੰਦਾ ਮੈਂ ਨਹੀਂ ਸਵਰਗ ਮੈਨੂੰ ਨਹੀਂ ਚਾਹੀਦੇ, ਤੁਹਾਡੇ ਸਵਰਗਾਂ ਵਿੱਚ ਊਚ ਨੀਚ ਵਾਲਾ ਕੰਮ ਚੱਲਦਾ। ਉਹ ਕਹਿੰਦੇ ਜਾਓ ਉਹਨੂੰ ਕਹੇ ਇੱਕ ਵਾਰੀ ਰਾਜੇ ਇੰਦਰ ਤੁਹਾਨੂੰ ਬੁਲਾਉਂਦਾ ਹੈ, ਇੱਕ ਵਾਰੀ ਆ ਜਾਓ, ਦੇਖ ਲਓ ਇੱਥੇ ਆ ਕੇ, ਜੇ ਨਾ ਸੁੱਖ ਮਿਲਿਆ ਫਿਰ ਵਾਪਸ ਹੋ ਜਿਓ, ਇੱਕ ਵਾਰੀ ਆਓ ਤੇ ਸਹੀ। ਉਹ ਕਹਿੰਦੇ ਜੀ ਜਦ ਨਹੀਂ ਆਉਂਦਾ ਫਿਰ ਜ਼ਰੂਰੀ ਸੱਦਣਾ। ਉਹ ਕਹਿੰਦੇ ਪਤਾ ਨਹੀਂ ਹੁੰਦਾ ਭਗਤੀ ਕਰਦੇ ਕਰਦੇ ਮਨ 'ਚ ਖਿਆਲ ਆ ਜਾਵੇ ਮੈਨੂੰ ਤਖਤ ਚਾਹੀਦਾ ਰਾਜੇ ਇੰਦਰ ਦਾ, ਕੀ ਪਤਾ ਕੀ ਮੰਗ ਲੈਣਾ ਉਸ ਸਮੇਂ, ਜਾਓ ਤੁਸੀਂ ਕਹਿ ਕੇ ਆਓ।
ਉਹ ਜਾ ਕੇ ਫੇਰ ਅਰਿਸ਼ਟਨੇਮੀ ਜੀ ਦੇ ਕੋਲ ਆ ਕੇ ਬੇਨਤੀਆਂ ਕਰਦੇ, ਕਹਿੰਦੇ ਜੀ ਤੁਸੀਂ ਇੱਕ ਵਾਰੀ ਆਓ, ਰਾਜਾ ਇੰਦਰ ਤੁਹਾਨੂੰ ਬੁਲਾਉਂਦਾ ਆ। ਉਹ ਕਹਿੰਦੇ ਪਹਿਲਾਂ ਇਹ ਦੱਸੋ ਵੀ ਤੁਸੀਂ ਪਹਿਲਾਂ ਵੀ ਆਏ, ਹੁਣ ਵੀ ਆਏ, ਸੱਚ ਦੱਸੋ ਵੀ ਗੱਲ ਕੀ ਆ? ਉਹ ਕਹਿੰਦੇ ਜੀ ਰਾਜੇ ਇੰਦਰ ਦਾ ਤਖਤ ਡੋਲ ਰਿਹਾ ਤੁਹਾਡੀ ਭਗਤੀ ਨਾਲ। ਉਹ ਕਹਿੰਦੇ ਕਾਹਤੋਂ? ਉਹ ਕਹਿੰਦਾ ਜੀ ਉਹਨੂੰ ਫਿਕਰ ਆ ਵੀ ਜਾਣੀ ਕਿਤੇ ਮੇਰਾ ਤਖਤ ਨਾ ਮੰਗ ਲਓ ਤੁਸੀਂ, ਮੇਰਾ ਤਖਤ ਹੀ ਨਾ ਮੰਗ ਲਓ ਭਗਤੀ ਕਰਕੇ ਵਰ ਦੇ ਵਿੱਚ। ਉਹ ਕਹਿੰਦੇ ਤੁਹਾਨੂੰ ਦੱਸਿਆ ਵੀ ਮੈਨੂੰ ਤਖਤਾਂ ਦੀ ਥੋੜ੍ਹਾ ਲੋੜ ਆ, ਤਖਤ ਤੇ ਮੈਂ ਛੱਡ ਕੇ ਆਇਆ, ਤਖਤਾਂ ਤੇ ਮੈਂ ਬਹੁਤ ਸਾਲ ਬਹਿ ਕੇ ਦੇਖ ਲਿਆ, ਮੈਨੂੰ ਤਖਤ ਥੋੜ੍ਹਾ ਚਾਹੀਦਾ, ਮੈਂ ਤਾਂ ਅੰਦਰਲਾ ਸੁੱਖ ਲੱਭਦਾ। ਉਹ ਕਹਿੰਦੇ ਜੀ ਰਾਜਾ ਇੰਦਰ ਕਹਿੰਦਾ ਵੀ ਤੁਹਾਨੂੰ ਮਿਲ ਜਾਣਾ ਸੁੱਖ ਇੱਥੇ ਆ ਕੇ ਸਵਰਗਾਂ 'ਚ, ਤੁਸੀਂ ਇੱਕ ਵਾਰੀ ਆ ਕੇ ਦੇਖੋ ਤਾਂ ਸਹੀ। ਉਹ ਕਹਿੰਦੇ ਵੀ ਜੇ ਤੁਸੀਂ ਜ਼ਿਆਦਾ ਕਹਿੰਦੇ ਮੈਂ ਆ ਜਾਂਦਾ, ਪਰ ਸੁੱਖ ਮਿਲਣਾ ਹੈ ਨਹੀਂ। ਕਹਿੰਦੇ ਤੁਸੀਂ ਬਿਨਾਂ ਦੇਖੇ ਤੋਂ ਕਿੱਦਾਂ ਕਹਿ ਸਕਦੇ? ਕਹਿੰਦੇ ਇੰਦਰ ਕੌਣ ਆ ਸਵਰਗਾਂ ਦਾ? ਕਹਿੰਦੇ ਜੀ ਰਾਜਾ। ਕਹਿੰਦੇ ਉਹ ਤੇ ਤੜਫਦਾ ਫਿਰਦਾ ਕਿ ਮੇਰਾ ਰਾਜ ਨਾ ਖੁੱਸ ਜਾਵੇ, ਉਹਨੂੰ ਉਹਦੇ ਕੋਲ ਤੇ ਸੁੱਖ ਨਹੀਂ ਆਇਆ ਤੇ ਮੈਨੂੰ ਸੁੱਖ ਕਿੱਥੋਂ ਦੇ ਦੂ ਉਹ? ਉਹ ਸਵਰਗਾਂ ਦਾ ਰਾਜਾ ਆ, ਸਵਰਗਾਂ ਦਾ ਰਾਜਾ ਨਾ ਇੰਦਰ। ਉਹ ਕਹਿੰਦੇ ਉਹ ਤੇ ਤੜਫਦਾ ਕਿਤੇ ਮੇਰਾ ਰਾਜ ਹੀ ਨਾ ਖੋਹ ਲਵੇ, ਮੰਗ ਨਾ ਲਵੇ, ਉਹਦੇ ਕੋਲ ਸੁੱਖ ਹੈਗਾ? ਕਹਿੰਦੇ ਜੀ ਸੁੱਖ ਤੇ ਹੈ ਨਹੀਂ ਉਹਦੇ ਕੋਲ ਵੀ, ਉਹ ਵੀ ਦਿਨ ਰਾਤ ਹੁਣ ਇਹੀ ਸੋਚਦਾ। ਕਹਿੰਦੇ ਵੀ ਉਹਨੂੰ ਸੁੱਖ ਨਹੀਂ ਮਿਲਿਆ ਤੇ ਫਿਰ ਮੈਨੂੰ ਕਿੱਦਾਂ ਸੁੱਖ ਦਊ, ਦੇ ਦੂ ਸੁੱਖ ਉਹ? ਉਹ ਕਹਿੰਦੇ ਚਲੋ ਹੁਣ ਉਹਦੇ ਕਹੇ ਤੇ ਆ ਤੇ ਜਾਓ ਜੀ। ਕਹਿੰਦੇ ਚੱਲ ਬਈ। ਉਹ ਜਦੋਂ ਲੈ ਗਏ, ਉਹ ਕਹਿੰਦੇ ਜੀ ਰਾਜੇ ਇੰਦਰ ਜੀ ਦੇ ਕੋਲ ਬਿਠਾਓ, ਇੰਦਰ ਦੇਵ ਦੇ ਕੋਲ ਬਿਠਾਤਾ। ਉਹ ਆਪਣੀ ਭਗਤੀ ਕਰ ਰਹੇ ਅਰਿਸ਼ਟਨੇਮੀ ਜੀ। ਰਾਜਾ ਇੰਦਰ ਕਹਿੰਦਾ ਵੀ ਇੱਥੇ ਕੋਈ ਆਨੰਦ ਆਇਆ? ਕਹਿੰਦਾ ਜੀ ਜਿੱਦਾਂ ਦਾ ਮੈਂ ਉੱਥੇ ਧਰਤੀ ਤੇ ਭਗਤੀ ਕਰਦਾ ਸੀ ਉਦਾਂ ਹੀ ਇੱਥੇ ਇੱਕੋ ਜਿਹਾ ਹੀ ਆ, ਮੈਨੂੰ ਕੋਈ ਵੱਖਰਾ ਮੈਨੂੰ ਜਿਹੜਾ ਮੈਂ ਸੁੱਖ ਲੱਭਦਾ ਉਹ ਨਹੀਂ ਮਿਲਿਆ। ਉਹ ਕਹਿੰਦੇ ਲੈ ਸੁੱਖ ਹੁਣੇ ਹੀ ਲੈ ਆਉਂਦੇ। ਅਪਸਰਾਵਾਂ ਦਾ ਨਾਚ ਸ਼ੁਰੂ ਕਰਾਤਾ। ਉਹ ਹੁਣ ਨੱਚਣ ਲੱਗ ਪਈਆਂ ਆ ਕੇ, ਤੇ ਉਹ ਨੱਚ ਰਹੀਆਂ ਤੇ ਉਹ ਨਾਚ ਤੋਂ ਬਾਅਦ ਪੁੱਛਿਆ, ਕਹਿੰਦੇ ਸੁੱਖ ਮਿਲਿਆ? ਉਹ ਕਹਿੰਦੇ ਇਹ ਕੰਮ ਮੈਂ ਬਹੁਤ ਕਰਿਆ ਆ, ਮੈਂ ਰਾਜਾ ਸੀ, ਅਰਿਸ਼ਟਨੇਮੀ ਐਵੇਂ ਥੋੜ੍ਹਾ, ਮੈਂ ਰਾਜਾ ਸੀ, ਇਹ ਕੰਮ ਮੈਂ ਨਾਚ ਬਹੁਤ ਕਰਾ ਚੁੱਕਾ, ਇਹ ਕੰਮ ਬਹੁਤ ਦੇਖੇ ਆ, ਮੈਨੂੰ ਇਹ ਸੁੱਖ ਨਹੀਂ ਚਾਹੀਦਾ। ਮੇਰੇ ਕੋ ਹੁਣੇ ਸੁਣ ਲਾ, ਹੀਰੇ ਮੋਤੀ ਜਵਾਹਰਾਤ ਮਾਇਆ ਮੇਰੇ ਕੋਲ ਬਥੇਰੀ ਸੀ, ਮੈਂ ਵੀ ਸੋਚਦਾ ਕਿ ਇਹਨਾਂ ਨਾਲ ਸੁੱਖ ਮਿਲਣਾ, ਰਾਜ ਭਾਗ ਬਹੁਤ ਵੱਡਾ ਕਰ ਲਿਆ, ਮੈਂ ਇਹ ਵੀ ਸੋਚਿਆ ਵੀ ਇਹਨਾਂ ਸੁੱਖ ਮਿਲੂ, ਇਹ ਕਿਸੇ ਕੰਮਾਂ ਨਾਲ ਵੀ ਨਹੀਂ ਮਿਲਿਆ ਜਿਹੜੇ ਤੁਸੀਂ ਨਾ ਮੈਨੂੰ ਕਰਕੇ ਦਿਖਾਉਂਦੇ ਆ, ਇਹਨਾਂ ਚੀਜ਼ਾਂ ਨਾਲ ਮੈਨੂੰ ਸੁੱਖ ਨਹੀਂ ਮਿਲਣਾ। ਰਾਜਾ ਇੰਦਰ ਫਿਰ ਇੱਕ ਪੱਖੋਂ ਤਾਂ ਵਧੀਆ ਕੰਮ ਕਰ ਗਿਆ। ਉਹ ਕਹਿੰਦਾ ਫਿਰ ਮੈਂ ਸਮਝ ਗਿਆ ਤੁਸੀਂ ਕਿਹੜੇ ਸੁੱਖ ਦੀ ਭਾਲ ਵਿੱਚ ਆ। ਉਹ ਕਹਿੰਦਾ ਮੈਂ ਤਾਂ ਇੰਨਾ ਕੁਝ ਕਰਦਾ ਸੀ ਵੀ ਮੈਂ ਸੋਚਦਾ ਸੀ ਜਿਹੜੇ ਦੁਨੀਆ ਸੁੱਖ ਲੱਭਦੀ ਤੁਸੀਂ ਉਹ ਲੱਭ ਰਹੇ ਆ, ਪਰ ਤੁਹਾਨੂੰ ਅੰਦਰਲਾ ਸੁੱਖ ਚਾਹੀਦਾ। ਉਹ ਸੁੱਖ ਫਿਰ ਇੱਥੋਂ ਨਹੀਂ ਮਿਲਣਾ ਜੀ, ਨਾ ਧਰਤੀ ਤੇ ਨਾ ਸਵਰਗਾਂ ਚੋਂ ਕਿਤੇ ਨਹੀਂ ਮਿਲਣਾ। ਉਹ ਕਹਿੰਦੇ ਕਿੱਥੋਂ ਮਿਲਣਾ? ਉਹ ਕਹਿੰਦੇ ਉਹ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ 'ਚੋਂ ਮਿਲਣਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਉਹ ਕਹਿੰਦੇ ਅੱਛਾ ਬਈ, ਉਹ ਕਿੱਥੇ ਰਹਿੰਦੇ ਆ? ਕਹਿੰਦੇ ਵੀ ਉਹ ਤਮਸਾ ਨਦੀ ਦੇ ਕਿਨਾਰੇ ਆਸ਼ਰਮ ਆ ਮਹਾਰਾਜ ਜੀ ਦਾ। ਉਹ ਕਹਿੰਦਾ ਵੀ ਹੁਣ ਮੈਨੂੰ ਤਾਂ ਇੱਥੋਂ ਰਾਹ ਹੀ ਨਹੀਂ ਪਤਾ, ਮੈਂ ਜਾਵਾਂ ਕਿੱਦਾਂ? ਵੀ ਲੈ ਵੀ ਤੁਸੀਂ ਇੱਥੇ ਆਏ ਆ। ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਦੇਵਤੇ ਛੱਡ ਕੇ ਆਉਂਦੇ ਆ। ਹੁਣ ਜਦੋਂ ਦੇਵਤੇ ਲੈ ਕੇ ਜਾ ਰਹੇ ਆ ਨਾ, ਇਹਦੇ ਮਨ ਵਿੱਚ ਬੜੀ ਤੜਫ ਆ ਵੀ ਛੇਤੀ ਮੈਨੂੰ ਮਹਾਰਾਜ ਜੀ ਦਰਸ਼ਨ ਹੋਣ। ਦੇਵਤੇ ਆਸ਼ਰਮ ਦੇ ਬਾਹਰ ਛੱਡ ਗਏ। ਕਹਿੰਦੇ ਲੈ ਵੀ ਉਹ ਸਾਹਮਣੇ ਮਹਾਰਾਜ ਜੀ ਦਾ ਆਸ਼ਰਮ ਆ, ਜੋ ਤੁਰਿਆ ਜਾਏਗਾ ਥੋੜੀ ਬਾਟ। ਇਹ ਜਦੋਂ ਆਸ਼ਰਮ ਦੇ ਕੋਲ ਗਿਆ ਨਾ, ਇਹਨੂੰ ਬੜਾ ਸਕੂਨ ਅਨੁਭਵ ਹੋਇਆ। ਪਤਾ ਕਿਉਂ? ਇੱਕੋ ਹੀ ਜਗ੍ਹਾ ਤੇ ਬੱਕਰੀਆਂ, ਭੇਡਾਂ, ਸ਼ੇਰ, ਸੱਪ, ਡੱਡੂ, ਮੋਰ ਇੱਕੋ ਹੀ ਜਗ੍ਹਾ ਤੇ ਦੇਖੇ। ਇਹ ਕਹਿੰਦਾ ਹੱਦ ਹੋ ਗਈ ਵੀ ਇਹ ਚੀਜ਼ਾਂ ਇਕੱਠੀਆਂ ਨਹੀਂ ਮੈਂ ਕਦੀ ਵੀ ਦੇਖੀਆਂ। ਸੱਪ ਤੇ ਮੋਰ ਇਕੱਠੇ ਨਹੀਂ ਹੋ ਸਕਦੇ, ਸੱਪ ਤੇ ਡੱਡੂ ਇਕੱਠੇ ਨਹੀਂ ਹੋ ਸਕਦੇ। ਮੋਰ ਸੱਪ ਨੂੰ ਖਾ ਲੈਂਦਾ, ਸੱਪ ਡੱਡੂ ਨੂੰ ਖਾ ਲੈਂਦਾ। ਆਪਾਂ ਨੂੰ ਪਤਾ ਇਹਨਾਂ ਗੱਲਾਂ ਦਾ। ਮੋਰ ਸੱਪ ਨੂੰ ਨਹੀਂ ਚੜਦਾ, ਸੱਪ ਡੱਡੂ ਨਹੀਂ ਚੜਦਾ। ਕਹਿੰਦੇ ਉਹ ਇਕੱਠੇ ਤੁਰੇ ਫਿਰਦੇ ਇੱਕ ਦੂਸਰੇ, ਕਹਿੰਦੇ ਕੁਛ ਨਹੀਂ। ਇੱਧਰ ਭੇਡਾਂ ਬੱਕਰੀਆਂ ਤੁਰੀਆਂ ਫਿਰਦੀਆਂ, ਨਾਲ ਹੀ ਸ਼ੇਰ ਆ, ਇਹ ਵੀ ਇੱਕ ਦੂਸਰੇ ਨੂੰ ਕਹਿੰਦੇ ਕੁਛ ਨਹੀਂ। ਉਹ ਜਿੱਥੇ ਜਾਨਵਰ ਪੰਛੀਆਂ ਨੂੰ ਇੰਨੀ ਅਕਲ ਆ, ਉਸ ਆਸ਼ਰਮ ਵਿੱਚ ਜਿਹੜੇ ਸੇਵਾਦਾਰ ਰਹਿੰਦੇ ਹੋਣਗੇ, ਉਹਨਾਂ ਤੇ ਕਿੰਨੀ ਕਿਰਪਾ ਹੋਊਗੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਉਹਨਾਂ ਤੇ ਮਹਾਰਾਜ ਜੀ ਦੀ ਕਿੰਨੀ ਕਿਰਪਾ ਹੋਊਗੀ। ਫਿਰ ਜਦੋਂ ਆਸ਼ਰਮ ਦੇ ਅੰਦਰ ਗਿਆ, ਸੇਵਾਦਾਰਾਂ ਦੇ ਮੂਹਰੇ ਹੱਥ ਜੋੜੇ। ਉਹ ਕਹਿੰਦੇ ਜੀ ਕੌਣ ਆ ਤੁਸੀਂ? ਉਹ ਕਹਿੰਦਾ ਜੀ ਬਸ ਮਹਾਰਾਜ ਜੀ ਦਰ ਦਾ ਕੂਕਰ ਆ ਜੀ, ਮੈਂ ਮਹਾਰਾਜ ਜੀ ਦਰਸ਼ਨ ਕਰਨ ਵਾਸਤੇ ਆਇਆ। ਕਹਿੰਦੇ ਬਹਿ ਜਾਓ, ਮਹਾਰਾਜ ਜੀ ਨੇ ਹੁਣ ਸਾਰਿਆਂ ਨੂੰ ਦਰਸ਼ਨ ਦੇਣੇ, ਤੁਹਾਨੂੰ ਵੀ ਨਾਲ ਹੀ ਹੋ ਜਾਣੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਾਹਰੋਂ ਫੁੱਲ ਤੋੜ ਕੇ ਲਿਆਂਦੇ ਆ। ਮਨ ਵਿੱਚ ਸੋਚਦਾ ਜਦੋਂ ਮਹਾਰਾਜ ਜੀ ਆਉਣਗੇ ਮੈਂ ਇਦਾਂ ਫੁੱਲਾਂ ਦੀ ਵਰਖਾ ਕਰੂੰਗਾ, ਮੈਂ ਇਦਾਂ ਇਦਾਂ ਮਹਾਰਾਜ ਦਾ ਸਤਿਕਾਰ ਕਰੂੰਗਾ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਜਦੋਂ ਮਹਾਰਾਜ ਜੀ ਦੇ ਸਰੂਪ ਆਪਾਂ ਘਰ ਲੈ ਕੇ ਜਾਂਦੇ ਨਾ, ਚਾਹੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਬਾਣੀ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਜਦੋਂ ਮਹਾਰਾਜ ਸਰੂਪ ਘਰ ਲੈ ਕੇ ਜਾਂਦੇ ਉਦੋਂ ਇਹ ਸੋਚਿਆ ਕਰੋ ਕਿ ਅੱਜ ਪ੍ਰਤੱਖ ਸਤਿਗੁਰਾਂ ਨੇ ਸਾਡੇ ਘਰ ਚਰਨ ਪਾਉਣੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਅਰਿਸ਼ਟ ਨੇਮੀ ਪੁਕਾਰਾਂ ਕਰ ਰਿਹਾ, ਸਾਡੇ ਅੰਦਰੋਂ ਵੀ ਇਹ ਨਿਕਲਣੀਆਂ ਚਾਹੀਦੀਆਂ। ਕਿਹੜੀਆਂ? ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦ ਕੇ ਜਾਵਾਂ ਉਸ ਵੇਲੇ। ਜਪੋ ਸਤਿਗੁਰ।
ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ।
ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਜੀ ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਜਦੋਂ ਮਹਾਰਾਜ ਜੀ ਆਉਣਗੇ, ਉਦੋਂ ਕਿੱਦਾਂ ਸਤਿਕਾਰ ਹੋਵੇ ਬਈ? ਜੀ ਮੈਂ ਫੁੱਲਾਂ ਵਾਲਾ ਆਸਣ ਵਿਛਾਵਾਂ।
ਜੀ ਮੈਂ ਫੁੱਲਾਂ ਵਾਲਾ ਆਸਨ ਵਿਛਾਵਾਂ।
ਉੱਤੇ ਸਤਿਗੁਰਾਂ ਨੂੰ ਮੈਂ ਬਿਠਾਵਾਂ।
ਉੱਤੇ ਸਤਿਗੁਰਾਂ ਨੂੰ ਮੈਂ ਬਿਠਾਵਾਂ।
ਜਦੋਂ ਹੋਣਗੇ ਦਿਆਲ, ਕਰ ਦੇਣਗੇ ਕਮਾਲ ਸਾਈਂ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਸਾਰੇ ਜਪੀਏ ਬਈ, ਕੋਈ ਰਸਨਾ ਵਾਂਝੀ ਨਾ ਰਹੇ। ਸੰਗਤ ਦੀ ਆਵਾਜ਼ ਆਉਣੀ ਚਾਹੀਦੀ ਆ। ਕੀ ਕਹਿਣਾ? ਸਤਿਗੁਰ ਫੇਰਾ ਜੀ ਘਰ, ਜੀ ਮੈਂ ਸਦਕੇ। ਸਾਰੀ ਸੰਗਤ ਗੱਜ ਕੇ ਬੋਲਿਓ, ਸਤਿਗੁਰ ਫੇਰਾ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ ਤੋਂ ਕੁਰਬਾਨ ਜਾਈਏ, ਸਦਕੇ ਜਾਈਏ, ਜਦੋਂ ਮਹਾਰਾਜ ਜੀ ਦੇ ਚਰਨ ਪੈਣਗੇ। ਅਰਿਸ਼ਟ ਨੇਮੀ ਜੀ ਹੁਣ ਮਹਾਰਾਜ ਜੀ ਦੇ ਆਸ਼ਰਮ ਵਿੱਚ ਬੈਠੇ ਆ। ਸੇਵਾਦਾਰਾਂ ਨੇ ਦੱਸਿਆ ਕਿ ਮਹਾਰਾਜ ਜੀ ਨੇ ਹੁਣ ਛੇਤੀ ਦਰਸ਼ਨ ਦੇਣ ਆਉਣਾ। ਅੰਦਰ ਓਨਾ ਹੀ ਜ਼ਿਆਦਾ ਤੜਫੀ ਜਾਂਦਾ ਕਿ ਹੁਣ ਛੇਤੀ ਦਰਸ਼ਨ ਹੋ ਜਾਣ। ਅੱਖਾਂ ਵਿੱਚੋਂ ਜਲ ਵਹਿ ਰਿਹਾ, ਪਿੱਛੇ ਬੈਠਾ ਅਰਦਾਸਾਂ ਕਰੀ ਜਾਂਦਾ, ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ, ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ ਜਾਂਦੀ ਨੂੰ, ਜਿੰਦ ਡੁੱਬਦੀ ਜਾਂਦੀ ਨੂੰ ਹੋ,
ਜਿੰਦ ਡੁੱਬਦੀ ਜਾਂਦੀ ਨੂੰ, ਜਿੰਦ ਡੁੱਬਦੀ ਜਾਂਦੀ ਨੂੰ,
ਜਿੰਦ ਡੁੱਬਦੀ ਜਾਂਦੀ ਨੂੰ, ਜਿੰਦ ਡੁੱਬਦੀ ਜਾਂਦੀ ਨੂੰ,
ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ, ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ। ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ। ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆਂ, ਸਤਿਗੁਰ ਜੀ ਤੇਰਿਆਂ,
ਸਤਿਗੁਰ ਜੀ ਤੇਰਿਆਂ, ਗੁਰੂ ਜੀ ਤੇਰਿਆਂ,
ਸਤਿਗੁਰ ਜੀ ਤੇਰਿਆਂ, ਸਤਿਗੁਰ ਜੀ ਤੇਰਿਆਂ,
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ, ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ। ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਇਹ ਅਰਦਾਸਾਂ ਕਰ ਰਿਹਾ। ਭਗਵਾਨ ਵਾਲਮੀਕ ਮਹਾਰਾਜ ਜੀ ਆ ਕੇ ਆਪਣੇ ਸੋਹਣੇ ਆਸਣਾਂ ਤੇ ਬਿਰਾਜਮਾਨ ਹੋ ਗਏ। ਸਭ ਸੰਗਤਾਂ, ਸਭ ਸੇਵਾਦਾਰ ਦਰਸ਼ਨ ਕਰ ਰਹੇ ਆ। ਇਹ ਮਗਰ ਬੈਠਾ ਨੇਤਰ ਬੰਦ ਕਰਕੇ ਅਰਦਾਸਾਂ ਹੀ ਕਰੀ ਜਾਂਦਾ, ਮਹਾਰਾਜ ਜੀ ਮੈਨੂੰ ਦਰਸ਼ਨ ਦੇ ਦਿਓ, ਮਹਾਰਾਜ ਜੀ ਮੈਨੂੰ ਦਰਸ਼ਨ ਦੇ ਦਿਓ। ਸੇਵਾਦਾਰ ਆਏ, ਰਿਸ਼ਨੇਮੀ ਜੀ ਨੂੰ ਕਹਿੰਦੇ, ਮਹਾਰਾਜ ਜੀ ਤੇ ਆਏ ਹੋਏ ਆ, ਸਾਰੀਆਂ ਸੰਗਤਾਂ ਦਰਸ਼ਨ ਕਰੀ ਜਾਂਦੀਆਂ, ਤੁਸੀਂ ਇੱਥੇ ਬੈਠ ਕੇ ਹਜੇ ਵੀ ਦਰਸ਼ਨ ਮੰਗੀ ਜਾਂਦੇ। ਪਰ ਇਹਨਾਂ ਨੂੰ ਕੁਛ ਨਹੀਂ ਸੁਣ ਰਿਹਾ, ਇਹੀ ਕਹੀ ਜਾਂਦੇ, ਮਹਾਰਾਜ ਜੀ ਮੈਨੂੰ ਦਰਸ਼ਨ ਦੇ ਦਿਓ। ਭਗਵਾਨ ਵਾਲਮੀਕ ਮਹਾਰਾਜ ਜੀ ਆਪ ਉੱਠ ਕੇ ਆਏ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ, ਕਹਿੰਦੇ ਪਿਆਰਿਆ ਮੈਂ ਆ ਗਿਆ। ਜੇ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਖੋਲ ਅੱਖਾਂ ਬਈ ਮੈਂ ਆ ਗਿਆ। ਜਦੋਂ ਅੱਖਾਂ ਖੋਲੀਆਂ ਨਾ, ਜਿਹੜੀ ਛਵੀ ਅੰਦਰ ਵਸੀ ਸੀ ਅੱਜ ਪ੍ਰਤੱਖ ਦਰਸ਼ਨ ਹੋ ਰਹੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਹ ਪ੍ਰੇਮ ਆ ਜਿਹੜਾ ਖਿੱਚ ਕੇ ਲੈ ਆਉਂਦਾ ਮਹਾਰਾਜ ਜੀ। ਅੰਦਰ ਬੈਠ ਕੇ ਵੀ ਜਾਪ ਕਰੀ ਜਾਵਾਂਗੇ, ਮਹਾਰਾਜ ਜੀ ਉੱਥੇ ਪਹੁੰਚ ਜਾਂਦੇ ਦਰਸ਼ਨ ਦੇਣ ਨੂੰ। ਜਿੱਥੇ ਮਰਜ਼ੀ ਬੈਠ ਕੇ ਜਾਪ ਕਰ ਲਈਏ, ਮਹਾਰਾਜ ਜੀ ਨੂੰ ਸਭ ਪਤਾ ਵੀ ਕੌਣ ਕਿੱਥੇ ਬੈਠ ਕੇ ਸਾਨੂੰ ਯਾਦ ਕਰਦਾ। ਉਹ ਉੱਥੇ ਹੀ ਚੱਲ ਕੇ ਆ ਜਾਂਦੇ ਸਾਡੇ ਪ੍ਰੇਮ ਵਿੱਚ ਬੱਝੇ। ਸਾਰੀਆਂ ਸੰਗਤਾਂ ਅੱਗੇ ਵੱਧ ਵੱਧ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਦਰਸ਼ਨ ਕਰ ਰਹੀਆਂ। ਸੁਣਿਓ, ਪਰ ਭਗਵਾਨ ਵਾਲਮੀਕ ਮਹਾਰਾਜ ਜੀ ਅਰਿਸ਼ਟਨੇਮੀ ਜੀ ਦੇ ਕੋਲ ਆਪ ਆ ਗਏ, ਕਹਿੰਦੇ ਖੋਲ ਅੱਖਾਂ ਵੀ ਅਸੀਂ ਆ ਗਏ ਹਾਂ। ਉਹਦੇ ਪ੍ਰੇਮ ਕਰਕੇ। ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ,
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ। ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ। ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਬੰਨਿਆ ਪ੍ਰੇਮ ਦਾ ਜੀ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ,
ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ।
ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ।
ਜੀ ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ,
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ। ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਮਹਾਰਾਜ ਜੀ ਕਹਿੰਦੇ, ਦੱਸ ਵੀ ਪਿਆਰਿਆ, ਕੀ ਚਾਹੀਦਾ ਤੈਨੂੰ? ਸਕੂਨ ਚਾਹੀਦਾ, ਅੰਦਰਲਾ ਸੁੱਖ? ਕਹਿੰਦਾ, ਮਹਾਰਾਜ ਜੀ ਨਹੀਂ। ਕਹਿੰਦੇ, ਇਹ ਤੇ ਲੱਭਦਾ ਆਇਆ ਵੀ ਮੈਨੂੰ ਅੰਦਰਲਾ ਸੁੱਖ ਲੱਭ ਜਵੇ। ਕਹਿੰਦੇ ਜੀ ਉਹ ਆਪਣੇ ਆਪ ਹੀ ਮਿਲ ਗਿਆ, ਤੁਹਾਡੇ ਚਰਨਾਂ 'ਚ ਪਹੁੰਚ ਗਏ, ਮੰਗਣ ਦੀ ਲੋੜ ਹੀ ਨਹੀਂ ਪਈ। ਜਿਹੜਾ ਆਪ ਹੀ ਮਿਲ ਗਿਆ ਉਹ ਕਾਹਤੋਂ ਮੰਗਣਾ? ਮਹਾਰਾਜ ਜੀ ਕਹਿੰਦੇ ਵੀ ਹੋਰ ਦੱਸ ਕੀ ਚਾਹੀਦਾ? ਤੁਹਾਡੇ ਚਰਨਾਂ 'ਚ ਰਹਿਣਾ ਮਹਾਰਾਜ ਜੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੈਂ ਤੁਹਾਡਾ ਬਣ ਕੇ ਤੁਹਾਡੇ ਚਰਨਾਂ 'ਚ ਰਹਿਣਾ ਚਾਹੁੰਦਾ ਜੀ। ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਰੱਖ ਲੈ ਜੀ ਗਰੀਬ ਜਾਣ ਕੇ, ਹਾਂ ਰੱਖ ਲੈ ਜੀ ਹੋ ਗਰੀਬ ਜਾਣ ਕੇ।
ਰੱਖ ਲੈ ਜੀ ਗਰੀਬ ਜਾਣ ਕੇ, ਰੱਖ ਲੈ ਜੀ ਗਰੀਬ ਜਾਣ ਕੇ।
ਰੱਖ ਲੈ ਜੀ ਗਰੀਬ ਜਾਣ ਕੇ, ਰੱਖ ਲੈ ਜੀ ਗਰੀਬ ਜਾਣ ਕੇ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ, ਹਾਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਤੇਰਾ ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਜਾਣ ਕੇ। ਹਾਂ ਮਹਾਰਾਜ ਜੀ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ, ਤੁਹਾਡੇ ਚਰਨਾਂ 'ਚ ਰਹਿਣਾ। ਮਹਾਰਾਜ ਜੀ ਨੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ, ਨਾਮ ਸ਼ਬਦ ਦੀਆਂ ਦਾਤਾਂ ਦਿੱਤੀਆਂ ਅਰਿਸ਼ਟਨੇਮੀ ਜੀ ਨੂੰ, ਪੱਕਾ ਹੀ ਸਕੂਨ ਵੀ ਬਖਸ਼ ਦਿੱਤਾ।
ਮਹਾਰਾਜ ਜੀ ਨੂੰ ਮੁਕਤੀ ਦੇ ਦਾਤੇ, ਕਰੁਣਾ ਦੇ ਸਾਗਰ, ਕਰੁਣਾ ਕਿ ਜਿਹੜੇ ਦੁੱਖ ਕਿਸੇ ਦਾ ਦੇਖ ਹੀ ਨਹੀਂ ਸਕਦੇ, ਦਇਆ ਨਾਲ ਹੀ ਆ ਜਾਂਦੀ ਆ। ਐਸੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਆਪਾਂ ਪ੍ਰਗਟ ਦਿਵਸ ਮਨਾ ਰਹੇ ਪਿਆਰੇ। ਇਸ ਕਰਕੇ ਆਪਾਂ ਸਦਾ ਹੀ ਇੱਕ ਅਰਦਾਸ ਕਰਿਆ ਕਰੀਏ ਮਹਾਰਾਜ ਜੀ ਦੇ ਚਰਨਾਂ 'ਚ ਕਿ ਮਹਾਰਾਜ ਜੀ, ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਤੁਹਾਡੇ ਚਰਨਾਂ ਤੋਂ ਕਦੀ ਵਿਛੋੜਾ ਨਾ ਪਵੇ, ਤੁਹਾਡੇ ਚਰਨਾਂ ਦੇ ਨਾਲ ਸਦਾ ਹੀ ਜੁੜੇ ਰਹੀਏ, ਸਦਾ ਹੀ ਜੁੜੇ ਰਹੀਏ।